ਖੁੱਲ੍ਹੀ ਕਵਿਤਾ ਦਾ ਮੁੱਢ ਕਿੱਥੋਂ ਬੱਝਿਆ? ਸੈਲਾਨੀ ਛੰਦ ਕਿਹਨੇ ਲਿਖੇ ਸੀ? ਖੁੱਲ੍ਹੇ ਸੀ ਮੈਦਾਨ, ਖੁੱਲ੍ਹੇ ਘੁੰਡ, ਖੁੱਲ੍ਹੇ ਲੇਖ, ਖੁੱਲ੍ਹੇ ਅਸਮਾਨੀ ਰੰਗ ਕਿਹਨੇ ਲਿਖੇ ਸੀ? ਪਿੰਡ ਸਲਹੱਡ 1881, ਕਰਤਾਰ ਸਿੰਘ ਘਰ ਮਾਤਾ ਪਰਮਾ ਦੇਵੀ ਦੀ ਕੁੱਖੋਂ ਜੰਮਿਆ। ਛੇਵਾਂ ਦਰਿਆ ਪੰਜਾਬੀਅਤ ਦਾ ਇਹ ਸ਼ਾਇਰ ਤੇ ਪੰਜਾਬ ਦਾ ਟੈਗੋਰ ਜਾਂਦਾ ਮੰਨਿਆ। ਕਵਿਤਾ ਨੂੰ ਰੂਹਾਂ ਦੀ ਇਹ ਬੋਲੀ ਤੇ ਪਿਆਰ ਵਿੱਚ ਮੋਏ ਬੰਦਿਆਂ ਦੇ ਮਿੱਠੇ ਬਚਨ ਸੀ ਦੱਸਿਆ। ਖੁੱਲ੍ਹਾ ਲਿਖਿਆ ਸੀ, ਖੁਦ ਨੂੰ ਨਵਾਬੀ ਜੁੱਤੀ ਵਾਲੀ ਕੈਦ ਤੋਂ ਮੁਕਤ ਰੱਖਿਆ। ਰਾਮ ਤੀਰਥ ਦੇ ਪ੍ਰਭਾਵ ਨਾਲ ਸੰਨਿਆਸ ਧਾਰਿਆ। ਸਿੱਖੀ ਦਾ ਅਸਰ ਹੋਇਆ ਭਾਈ ਵੀਰ ਸਿੰਘ ਦੇ ਕਹਿਣ ਦਾ। ਸਿੱਖ ਗੁਰੂਆਂ ਦੇ ਨਾਲ ਨਾਲ ਕਵਿਤਾ ਤੇ ਰਿਹਾ ਪ੍ਰਭਾਵ ਕਾਰਲਾਇਲ, ਐਮਰਸਨ, ਵਾਲਟ ਵਿਟਮੈਨ ਦਾ। ਪ੍ਰਕਿਰਤੀ ਰੋਮਾਂਸਵਾਦੀ ਆਤਮਾ ਦਾ ਕਵੀ ਵੀ ਇਹ ਹਰਨਾਮ ਸਿੰਘ ਸ਼ਾਨ ਨੇ ਰੰਗੀਲਾ ਸ਼ਾਇਰ ਮੰਨਿਆ। 1931 ਵਿੱਚ ਮੌਤ ਡੈਣ ਆ ਗਈ ਸੀਗੀ ਲੈਣ, ਕੁਲਦੀਪ ਪਾਵੇ ਨਾਲ ਕਦੋਂ ਕਿਸੇ ਕਾਲ।